ਬਟਾਲਾ ਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਨੇ ਮਿਜ਼ਾਜ ਬਦਲਿਆ ਹੈ। ਜਿਸ ਤਰ੍ਹਾਂ ਹੀ ਅੱਜ ਦਿਨ ਚੜ੍ਹਦਾ ਹੈ ਤਾਂ ਉਸ ਦੇ ਨਾਲ ਹੀ ਬਰਸਾਤ ਨੇ ਦਸਤਕ ਦੇ ਦਿੱਤੀ। 40 ਡਿਗਰੀ ਤੋਂ ਵੱਧ ਸੀ ਤਾਪਮਾਨ ਔਰ 40 ਡਿਗਰੀ ਤੋਂ ਘਟ ਕੇ ਹੁਣ 30 ਡਿਗਰੀ ਦੇ ਆਸ-ਪਾਸ ਤਾਪਮਾਨ ਹੋ ਗਿਆ ਹੈ। ਆਮ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲੀ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਇਹ ਬਟਾਲਾ ਸ਼ਹਿਰ ਦੀਆਂ ਨੇ, ਜਿੱਥੇ ਬਰਸਾਤ ਨੇ ਇੱਕਦਮ ਜ਼ੋਰ ਫੜਿਆ ਔਰ ਜਿੱਦਾਂ ਹੀ ਬਰਸਾਤ ਨੇ ਜ਼ੋਰ ਫੜਿਆ ਤਾਂ ਲੋਕਾਂ ਗਰਮੀ ਤੋਂ ਨਿਜਾਤ ਪਾਈ, ਸੁੱਖ ਦਾ ਸਾਹ ਲਿਆ। ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਗਰਮੀਆਂ ਦੀ ਪਹਿਲੀ ਬਰਸਾਤ ਹੋਈ ਹੈ ਔਰ ਇਸ ਬਰਸਾਤ ਕਾਰਨ ਆਮ ਲੋਕਾਂ ਦੇ ਜਨਜੀਵਨ ਤੇ ਖਾਸਾ ਚੰਗਾ ਅਸਰ ਪਵੇਗਾ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗਰਮੀ ਆਪਣਾ ਜ਼ੋਰ ਫੜਦੀ ਜਾ ਰਹੀ ਸੀ ਔਰ ਇਸ ਗਰਮੀ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਸੀ, ਜਿਸ ਵਿੱਚ ਖਾਸ ਕਰਕੇ ਦੇਖਿਆ ਜਾਵੇ ਤਾਂ ਆਮ ਜਨਜੀਵਨ ਦੇ ਵਿੱਚ ਜਿਹੜੇ ਦਿਹਾੜੀਦਾਰ ਲੋਕ ਨੇ, ਉਹਨਾਂ ਨੂੰ ਖੁੱਲ੍ਹੇ ਅਸਮਾਨ ਥੱਲੇ ਕੰਮ ਕਰਨ ਦੇ ਵਿੱਚ ਮੁਸ਼ਕਲ ਆਉਂਦੀ ਸੀ। ਔਰ ਇਸ ਮੌਸਮ ਨੇ ਜਦੋਂ ਮਿਜ਼ਾਜ ਬਦਲਿਆ ਹੈ, ਤਾਪਮਾਨ ਵਿੱਚ ਗਿਰਾਵਟ ਆਈ ਹੈ, ਤਾਂ ਹੁਣ ਜਨਜੀਵਨ ਸੁਖਾਲਾ ਹੋ ਜਾਏਗਾ। ਜਿਹੜੇ ਲੋਕ ਖੁੱਲ੍ਹੇ ਅਸਮਾਨ ਥੱਲੇ ਮਿਹਨਤ ਮਜ਼ਦੂਰੀ ਕਰਦੇ ਨੇ, ਉਹਨਾਂ ਨੂੰ ਹੁਣ ਕੰਮ ਕਰਨ 'ਚ ਆਸਾਨੀ ਹੋਏਗੀ, ਰਾਹਤ ਮਹਿਸੂਸ ਹੋਏਗੀ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗਰਮੀ ਵੱਧਦੀ ਜਾ ਰਹੀ ਸੀ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕੰਮ ਕਰਨ ਦੀ ਹਿੰਮਤ ਵੀ ਟੁੱਟ ਜਾਂਦੀ ਸੀ। ਸੋ ਗਰਮੀ ਦੇ ਵਿੱਚ ਖੁੱਲ੍ਹੇ ਅਸਮਾਨ ਥੱਲੇ ਕੰਮ ਕਰਨਾ ਔਖਾ ਹੋ ਜਾਂਦਾ ਹੈ, ਪਰ ਕਿਤੇ ਨਾ ਕਿਤੇ ਕੁਦਰਤ ਮਿਹਰਬਾਨ ਹੋਇਆ ਹੈ ਔਰ ਇਸ ਕੁਦਰਤ ਨੇ ਜੋ ਹੈ ਉਹ ਆਪਣਾ ਰੰਗ ਦਿਖਾਇਆ ਔਰ ਇਸੇ ਨੂੰ ਲੈ ਕੇ ਜੋ ਹੈ ਉਹ ਬਰਸਾਤ ਹੋਈ ਹੈ। ਲੋਕ ਬਰਸਾਤ ਦਾ ਆਨੰਦ ਵੀ ਮਾਣ ਰਹੇ ਆਪਣੇ ਬੱਚਿਆਂ ਦੇ ਨਾਲ। ਕੁਝ ਲੋਕ ਦੋ ਪਹੀਆ ਵਾਹਨ ਤੇ ਮੀਂਹ ਦੇ ਵਿੱਚ ਨਹਾਉਣ ਵੀ ਆ ਰਹੇ ਨੇ, ਖੁੱਲ੍ਹੇ ਅਸਮਾਨ ਦਾ ਨਜ਼ਾਰਾ ਲੈ ਰਹੇ ਆ, ਇਸ ਆਕਾਸ਼ ਦਾ ਨਜ਼ਾਰਾ ਲੈ ਰਹੇ ਆ, ਕਿਉਂਕਿ ਤਸਵੀਰ ਦੇ ਵਿੱਚ ਦੇਖ ਲਵੋ ਕਿ ਚਿੱਟੇ ਦਿਨ ਹਨੇਰਾ ਛਾ ਗਿਆ ਹੈ ਔਰ ਬਰਸਾਤ ਲਗਾਤਾਰ ਹੋ ਰਹੀ ਹੈ। ਅਗਰ ਇਹ ਬਰਸਾਤ 2 ਤੋਂ 3 ਘੰਟੇ ਹੁੰਦੀ ਹੈ ਤਾਂ ਇਸ ਦੇ ਨਾਲ ਪਾਰੇ ਦੇ ਵਿੱਚ ਹੋਰ ਵੀ ਗਿਰਾਵਟ ਆਏਗੀ ਔਰ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲੀ। ਜੇਕਰ ਇਹ ਬਰਸਾਤ ਰੁਕ ਜਾਂਦੀ ਹੈ ਤਾਂ ਹੁੰਮਸ ਜਿਹੜੀ ਹੈ ਉਹ ਵੱਧ ਜਾਏਗੀ, ਕਿਉਂਕਿ ਲਗਾਤਾਰ ਗਰਮੀ ਪੈ ਰਹੀ ਸੀ, ਧਰਤੀ ਵੀ ਗਰਮ ਹੈ। ਜਿੱਥੇ ਆਮ ਜਨਜੀਵਨ ਸੁਖਾਲਾ ਹੋਏਗਾ, ਉੱਥੇ ਕਿਸਾਨਾਂ ਨੂੰ ਵੀ ਇਸ ਦੀ ਵੱਡੀ ਰਾਹਤ ਮਿਲੇਗੀ, ਕਿਉਂਕਿ ਕਿਸਾਨਾਂ ਵੱਲੋਂ ਝੋਨਾ ਲਾਇਆ ਗਿਆ ਹੈ ਔਰ ਝੋਨੇ ਦੇ ਵਿੱਚ ਕੁਦਰਤੀ ਪਾਣੀ ਦਾ ਇੱਕ ਵੱਖਰਾ ਹੀ ਪ੍ਰਭਾਵ ਹੁੰਦਾ ਹੈ। ਜੋ ਕੁਦਰਤੀ ਪਾਣੀ ਲੱਗਦਾ ਹੈ, ਉਸ ਦੇ ਨਾਲ ਫਸਲ ਚੰਗੀ ਹੁੰਦੀ ਆ। ਕੁਝ ਲੋਕ ਜਿਹੜੇ ਨੇ ਉਹ ਬਰਸਾਤ ਦਾ ਆਨੰਦ ਮਾਣਦੇ ਪਏ ਆ ਔਰ ਬਰਸਾਤ ਦੇ ਕਾਰਨ ਬਰਸਾਤ ਦਾ ਆਨੰਦ। ਕੁਝ ਪੁਨੀਤ ਮਹਾਜਨ ਜੀ ਮਿਲ ਗਏ। ਪੁਨੀਤ ਜੀ, ਕਿੱਦਾਂ ਦਾ ਆਨੰਦ ਮਾਣ ਰਹੇ ਹੋ ਬਰਸਾਤ ਦਾ?
ਅੱਜ ਤੇ ਵਾਕਈ ਸਭ ਤੋਂ ਪਹਿਲਾਂ ਜੀ ਇੰਦਰ ਦੇਵਤਾ ਜੀ ਆਏ ਨੇ, ਅੱਜ ਗਰਮੀ ਦੀ ਰਾਹਤ ਬਹੁਤ ਜ਼ਿਆਦਾ ਮਿਲ ਰਹੀ ਹੈ। ਤੇ ਅੱਜ ਵਾਕਈ ਏਦਾਂ ਹੀ ਸਕੂਟੀ ਤੇ ਨਿਕਲੇ ਆ ਤੇ ਬਚਪਨ ਯਾਦ ਆ ਗਿਆ। ਹੁਣੇ ਹੀ ਗੱਲ ਕੀਤੀ, ਬਚਪਨ 'ਚ ਸਾਈਕਲ ਲੈਣਾ, ਬਾਰਿਸ਼ ਹੋਣੀ ਤੇ ਦੌੜਨਾ, ਅੱਜ ਉਹੀ ਆਨੰਦ ਲਿੱਤਾ ਜਾ ਰਿਹਾ ਜੀ।
ਲੱਗਦਾ ਕਿ ਇੰਦਰਦੇਵ ਜਾਂ ਭਗਵਾਨ ਨੇ ਕਿਰਪਾ ਕੀਤੀ ਹੈ, ਗਰਮੀ ਬਹੁਤ ਜ਼ਿਆਦਾ ਵੱਧ ਗਈ ਸੀ।
ਬਿਲਕੁਲ ਜੀ ਬਿਲਕੁਲ, ਅੱਜ ਇਹ ਬਹੁਤ ਜ਼ਿਆਦਾ ਜ਼ਰੂਰੀ ਸੀ, ਸਿਹਤਮੰਦ ਦੇ ਜ਼ਰੂਰਤ ਆਧਾਰ ਤੋਂ ਵੀ ਤੇ ਮੇਰੀ ਸਿਹਤ ਵਾਸਤੇ ਵੀ ਜ਼ਰੂਰੀ ਸੀ, ਕਿਉਂਕਿ ਜ਼ਿਆਦਾ ਗਰਮੀ ਬੰਦੇ ਨੂੰ ਡੀਹਾਈਡਰੇਸ਼ਨ ਕਰ ਰਹੀ ਸੀ। ਬਰਸਾਤਾਂ ਨਾਲ ਸਾਰਾ ਅੱਜ ਬਹਿ ਜਾਏਗਾ, ਐਲਰਜੀ ਸਿਸਟਮ ਘਟ ਜਾਏਗਾ ਜੀ ਔਰ ਵਧੀਆ ਅੱਜ ਵਾਤਾਵਰਨ ਤੁਹਾਨੂੰ ਮਿਲੇਗਾ।
ਕਿਸਾਨਾਂ ਨੂੰ ਵੀ ਬਹੁਤ ਫਾਇਦਾ ਹੋਏਗਾ ਕਿਉਂਕਿ ਝੋਨੇ ਦੀ ਫਸਲ ਜਿਹੜੀ ਚੱਲਦੀ ਪਈ ਸੀ।
ਇਹ ਤੇ ਪਰਮਾਤਮਾ ਜਦੋਂ ਕਿਰਪਾ ਕਰਦਾ ਜੀ, ਹਰ ਬੰਦੇ ਨੂੰ ਫਾਇਦਾ ਹੀ ਫਾਇਦਾ ਹੁੰਦਾ ਜੀ।
ਚਲੋ, ਪਰਮਾਤਮਾ ਕਹਿੰਦੇ ਜਦੋਂ ਕਿਰਪਾ ਕਰਦਾ ਤੇ ਹਰ ਸ਼ਖਸ ਨੂੰ ਫਾਇਦਾ ਹੁੰਦਾ ਹੈ। ਲੋਕ ਬਰਸਾਤ ਦਾ ਆਨੰਦ ਵੀ ਮਾਣ ਰਹੇ ਆ। ਕਿਤੇ ਨਾ ਕਿਤੇ ਤੁਸੀਂ ਤਸਵੀਰ ਦੇਖ ਲਵੋ ਕਿ ਜੇ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਪਹੀਆ ਵਾਹਨ ਤੇ ਉਹ ਨਿਕਲੇ ਨੇ ਔਰ ਕਹਿੰਦੇ ਨੇ ਕਿ ਬਚਪਨ ਦੀ ਯਾਦ ਆ ਰਹੀ ਹੈ ਕਿ ਜਿਸ ਤਰੀਕੇ ਨਾਲ ਮੀਂਹ 'ਚ ਨਹਾਉਂਦੇ ਸਨ, ਇਸੇ ਤਰੀਕੇ ਨਾਲ ਹੀ ਮੀਂਹ ਦੇ ਵਿੱਚ ਨਹਾ ਰਹੇ ਨੇ। ਆਮ ਤੌਰ ਤੇ ਜਦੋਂ ਗਰਮੀ ਹੁੰਦੀ ਹੈ ਤਾਂ ਲੋਕ ਘਰਾਂ 'ਚੋਂ ਬਾਹਰ ਨਹੀਂ ਆਉਂਦੇ, ਕਾਰੋਬਾਰ ਵੀ ਪ੍ਰਭਾਵਿਤ ਹੁੰਦੇ ਆ, ਪਰ ਅੱਜ ਦੀ ਇਸ ਬਰਸਾਤ ਨੇ ਜੋ ਹੈ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਦਿੱਤਾ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਇਹ ਸਿੱਧੀਆਂ ਤਸਵੀਰਾਂ ਨੇ, ਲਾਈਵ ਤਸਵੀਰ ਹੈ ਬਟਾਲੇ ਦੀ ਔਰ ਬਟਾਲੇ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਲੋਕ ਬਰਸਾਤ ਦਾ ਆਨੰਦ ਵੀ ਲੈ ਰਹੇ ਨੇ।